श्याम बाबा की जय, खाटू श्याम बाबा की जय। बोलो बोलो प्रेमियों, श्याम बाबा की जय।
आयो सांवलियो सरकार, जोर से, आयो सांवलियो सरकार, लीले पे चढ़ के, यो लीले पे चढ़ के, यो घोड़े पे चढ़ के, जोर से, यो लीले पे चढ़ के, यो घोड़े पे चढ़ के, आयो। हाँ, आयो सांवलियो। उठाना लंबे लंबे हाथ। किस किस को इंतजार था बाबा का? जिस जिसको इंतजार था, उठाना लंबे लंबे हाथ और ताली बजाकर बोलना क्या? ओ आयो सांवलियो सरकार।
ਮੌਕੇ ਤੇ ਖਾਸ ਤੌਰ ਤੇ ਪਹੁੰਚੇ ਹੈ ਬਠਿੰਡੇ ਦਾ ਇੱਕ ਵੱਡਾ ਨਾਮ, ਜੀ ਹਾਂ, ਮਨੀਸ਼ ਪਾਂਧੀ ਜੀ। ਪਾਂਧੀ ਸਾਹਿਬ, ਕਿੱਦਾਂ ਲੱਗਦਾ ਮਨ ਦੇ ਭਾਵ ਅੱਜ ਸ਼੍ਰੀ ਸ਼ਾਮ ਖਾਟੂ ਸ਼ਾਮ ਦੇ ਦਰਬਾਰ ਆ ਕੇ?
ਅ, ਸਭ ਤੋਂ ਪਹਿਲਾਂ ਤਾਂ ਸਾਰੇ ਅ, ਤੁਹਾਡੇ ਵਿਊਅਰਸ ਨੂੰ ਜੈ ਸ਼੍ਰੀ ਸ਼ਾਮ। ਆਪਾਂ ਮੰਦਿਰ ਦੇ ਵਿੱਚ ਖੜੇ ਹਾਂ, ਹਾਥੀ ਵਾਲੇ ਮੰਦਿਰ ਦੇ ਵਿੱਚ, ਅ, ਜਿਹੜਾ ਕਿ ਹਰ ਮਾਸਿਕ, ਹਰ ਮਹੀਨੇ ਦੇ ਅ, ਇੱਕ ਦਿਨ ਸ਼ਾਮ ਪ੍ਰੇਮੀ ਇਕੱਠੇ ਹੋ ਕੇ ਬਾਬਾ ਜੀ ਦਾ ਗੁਣਗਾਨ ਕਰਦੇ ਆ। ਤੇ ਮੈਨੂੰ ਵੀ ਆਉਣ ਦਾ ਸੁਭਾਗਿਆ ਪਿਛਲੇ ਅ, ਤਕਰੀਬਨ ਛੇ ਕੁ ਮਹੀਨਿਆਂ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਮਿੱਤਰ, ਉਹ ਸਾਨੂੰ ਇੱਥੇ ਇਹਨਾਂ ਨਾਲ ਸ਼ਾਮ ਪ੍ਰਚਾਰ ਮੰਡਲ ਨਾਲ ਜੋੜਿਆ ਹੈਗਾ, ਅ, ਵਾਰਿਸ ਅਹੂਜਾ ਜੀ, ਤੇ ਉਹਨਾਂ ਦੀ ਸਾਰੀ ਟੀਮ ਵੱਲੋਂ ਇਹ ਜਿਹੜਾ ਜਿਹੜਾ ਕਰਵਾਇਆ ਜਾਂਦਾ। ਤੇ ਇਹ ਸਾਰੇ ਬਠਿੰਡਾ ਵਾਸਤੇ ਬਹੁਤ ਵੱਡੇ ਇੱਕ ਸੁਭਾਗਿਆ ਦੀ ਗੱਲ ਹੈ ਕਿ ਇੱਕ ਜਿੱਥੇ ਕੋਈ ਬੰਦਾ ਅ, ਪੈਸਾ ਖਰਚ ਕੇ ਆਪਦਾ ਆਪਦੇ ਤਨ ਮਨ ਧਨ ਦੀ ਇੱਕ ਦੌਲਤ ਲੈ ਕੇ ਇਕੱਠੀ ਕਰਕੇ ਸ਼ਾਮ ਪ੍ਰਭੂ ਦੇ ਦਰਸ਼ਨਾਂ ਲਈ ਖਾਟੂ ਸ਼ਾਮ ਜੀ ਜਾਂਦਾ ਹੈ, ਤਾਂ ਉਸ ਦਾ ਨਜ਼ਾਰਾ ਹਰ ਮਹੀਨੇ, ਹਰ ਮਾਸਿਕ ਹਾਥੀ ਵਾਲਾ ਮੰਦਿਰ ਦੇ ਵਿੱਚ ਆ ਕੇ ਜਿਹੜੇ ਗਰੀਬ ਪਰਿਵਾਰ, ਜ਼ਰੂਰਤਮੰਦ ਪਰਿਵਾਰ, ਜਿਹੜੇ ਫੋਰਥ ਕਲਾਸ, ਜਿਹੜੇ ਕਿ ਵਿਚਾਰੇ ਨਹੀਂ ਜਾ ਸਕਦੇ ਉੱਥੇ ਕਿਸੇ ਤਰੀਕੇ ਨਾਲ, ਤਾਂ ਉਹਨਾਂ ਨੂੰ ਉਹ ਨਜ਼ਾਰਾ ਜਿਹੜਾ ਹੈ ਬਠਿੰਡਾ ਦੇ ਵਿੱਚ ਇਸ ਸਮਿਤੀ ਵੱਲੋਂ ਕੀਤਾ ਜਾਂਦਾ ਹੈ। ਤੇ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਦੀ ਸੰਸਥਾ ਵੱਲੋਂ ਜੋ ਵੀ ਕੁਝ ਪ੍ਰਭੂ ਦੀ ਇੱਛਾ ਅਨੁਸਾਰ ਜੋ ਵੀ ਸਾਡੇ ਪਰਿਵਾਰ ਵੱਲੋਂ ਦਿੱਤਾ ਜਾਂਦਾ, ਤਾਂ ਅਸੀਂ ਇੱਕ ਛੋਟੀ ਜਿਹੀ ਜਿਹੜੀ ਹੈ ਕੰਟਰੀਬਿਊਸ਼ਨ ਜਿਹੜੀ ਹੈ ਇਸ ਸੰਸਥਾ ਨੂੰ ਪਾਉਂਦੇ ਹਾਂ। ਤੇ ਇੱਥੇ ਆ ਕੇ ਸਾਨੂੰ ਇੱਕ ਪਰਮਾਤਮਾ ਦਾ ਜਿੱਥੇ ਆਪਾਂ ਨਾਮ ਲੈਂਦੇ ਹਾਂ, ਉੱਥੇ ਇੰਨੇ ਜ਼ਿਆਦਾ ਬਠਿੰਡਾ ਦੇ ਜਿਹੜੇ ਸਰਾਊਂਡਿੰਗ ਏਰੀਆ ਤੋਂ ਆ ਕੇ ਇੱਥੇ ਜਿਹੜੇ ਬਾਬਾ ਜੀ ਦਾ ਗੁਣਗਾਨ ਕਰਦੇ ਆ, ਉਹਨਾਂ ਦੇ ਦਰਸ਼ਨਾਂ ਦਾ ਵੀ ਸਾਨੂੰ ਮੌਕਾ ਮਿਲਦਾ।
ਭਾਈ ਸਾਹਿਬ, ਛੋਟਾ ਸਵਾਲ ਕਰ ਲੈਂਦੇ ਆ। ਕਹਿੰਦੇ ਆ ਸਾਲ ਦੋ ਹਜ਼ਾਰ ਪੱਚੀ ਪ੍ਰਾਪਰਟੀ ਸਾਲ ਹੈ, ਮੰਗਲ ਦਾ ਸਾਲ ਕਹਿੰਦੇ ਨੇ, ਤੇ ਪਾਂਧੀ ਪ੍ਰਾਪਰਟੀਜ਼ ਕੀ ਕੁਝ ਲੈ ਕੇ ਆਇਆ? ਇੱਕ ਮਿੰਟ ਮਾੜੀ ਗੱਲਬਾਤ ਹੋ ਜੇ।
ਸਰ ਦੇਖੋ, ਅ, ਵੈਸੇ ਤਾਂ ਪ੍ਰਭੂ ਦੀ ਕਿਰਪਾ ਨਾਲ ਪਰਮਾਤਮਾ ਨੇ ਫਰਸ਼ਾਂ ਤੋਂ ਅਰਸ਼ ਤੱਕ ਪਹੁੰਚਾਤਾ, ਇਸ ਤੋਂ ਵੱਧ ਕੋਈ ਕਿਸੇ ਤਰ੍ਹਾਂ ਦੀ ਪਰਮਾਤਮਾ ਤੋਂ ਕੋਈ ਮੰਗ ਨਹੀਂ ਹੈ। ਪਰ ਜਿਵੇਂ ਦੋ ਹਜ਼ਾਰ ਪੱਚੀ ਦੀ ਗੱਲ ਤੁਸੀਂ ਕੀਤੀ ਹੈ, ਮੈਂ ਜਵਾਬ ਜ਼ਰੂਰ ਦਊਂਗਾ ਇਸ ਚੀਜ਼ ਦਾ ਕਿ ਦੋ ਹਜ਼ਾਰ ਪੱਚੀ ਦੀ ਗੱਲ ਕੀਤੀ ਹੈ, ਪ੍ਰਾਪਰਟੀ ਦਾ ਸਾਲ ਹੈ ਤੇ ਅਸੀਂ ਯਾਨੀ ਕਿ ਪਾਂਧੀ ਪ੍ਰਾਪਰਟੀਜ਼ ਇੱਕ ਪ੍ਰਣ ਲੈਂਦੀ ਹੈ ਕਿ ਜਿਵੇਂ ਅਸੀਂ ਇੱਕ ਪਰਸੈਂਟ ਵਾਲੇ ਦੇ ਨਾਮ ਤੇ ਜ਼ਿਆਦਾ ਮਸ਼ਹੂਰ ਬਠਿੰਡਾ ਨੇ ਕਰਤਾ, ਤੇ ਅਸੀਂ ਚਾਹੁੰਦੇ ਹਾਂ ਕਿ ਹਰ ਘਰ, ਹਰੇਕ ਬੰਦੇ ਦਾ ਆਪਣਾ ਘਰ ਹੋਵੇ, ਸੁਟੇਬਲ ਰੇਟ ਦੇ ਵਿੱਚ ਹੋਵੇ ਔਰ ਬਹੁਤ ਹੀ ਜਲਦੀ ਤੁਹਾਨੂੰ ਪਾਂਧੀ ਪ੍ਰਾਪਰਟੀਜ਼ ਤੋਂ ਅਸੀਂ ਪਾਂਧੀ ਡਿਵੈਲਪਰ ਦੇ ਵਿੱਚ ਜਿਹੜਾ ਹੈ ਦੋ ਹਜ਼ਾਰ ਪੱਚੀ ਦੇ ਵਿੱਚ ਕੋਸ਼ਿਸ਼ ਕਰਦੇ ਹਾਂ, ਜੇ ਪ੍ਰਭੂ ਦੀ ਕਿਰਪਾ ਹੋਈ ਤੇ ਤੁਹਾਡੇ ਭਰਾਵਾਂ ਦਾ ਸਹਿਯੋਗ ਹੋਇਆ ਤੇ ਅਸੀਂ ਦੋ ਹਜ਼ਾਰ ਪੱਚੀ ਦੇ ਵਿੱਚ ਡਿਵੈਲਪਰ ਦੇ ਵਿੱਚ ਆਉਣ ਜਾ ਰਹੇ
ਕੀ ਬਾਤ ਹੈ। ਕਹਿੰਦੇ ਕਲੀਅਰ ਤੇ ਟਰਾਂਸਪੇਰੈਂਟ ਡੀਲ ਕਰਾਉਣ ਵਾਲੇ ਪਾਂਧੀ ਰੋਟੀ ਮਸ਼ਹੂਰ ਨੇ, ਇਹ ਗੱਲ ਸੱਚ ਹੈ?
ਹਾਂ। ਦੇਖੋ, ਇਸ ਤਰ੍ਹਾਂ ਹੈਗਾ, ਪ੍ਰਮਾਤਮਾ ਦੇ ਦਰਬਾਰ 'ਚ ਖੜੇ ਹਾਂ, ਝੂਠ ਨਹੀਂ ਬੋਲਦੇ। ਚੰਗੇ ਨਾਲ ਚੰਗੇ ਤੇ ਮਾੜੇ ਨਾਲ ਮਾੜਾ ਅਸੀਂ ਸਾਡੇ ਪਰਿਵਾਰ ਦਾ ਜਿਹੜਾ ਅਸੂਲ ਰਿਹਾ। ਜਿਹੜਾ ਕੋਈ ਮਾੜਾ ਕਰ ਵੀ ਗਿਆ ਤਾਂ ਅਸੀਂ ਉਹਨੂੰ ਘੱਟੋ ਘੱਟ ਉਹਦਾ ਮਾੜਾ ਤਾਂ ਨਹੀਂ ਕਰਦੇ, ਪਰ ਇੱਕ ਹੈ ਵੀ ਉਹਦੇ ਨਾਲ ਅਸੀਂ ਡੀਲ ਨਹੀਂ ਕਰਦੇ। ਜੇ ਇਸ ਕਰਕੇ ਸਾਡਾ ਇੱਕ ਪਰਸੈਂਟ ਵਾਲੇ ਮੇਰੇ ਫਾਦਰ ਸਾਹਿਬ ਦਾ ਵੀ ਇਹੀ ਸੀਗਾ ਕਿ ਜਦੋਂ ਵੀ ਅਸੀਂ ਕੋਈ ਸੌਦਾ ਕਰਵਾਉਂਦੇ ਹਾਂ ਤਾਂ ਉਹਦਾ ਸਾਡਾ ਹੱਕ ਜਿਹੜਾ ਹੈ ਉਹ ਇਹ ਹੈ ਕਿ ਜੇਕਰ ਅਸੀਂ ਕਿਸੇ ਦੀ ਇੱਕ ਕਰੋੜ ਦੀ ਡੀਲ ਕਰਾਈ ਹੈ ਤਾਂ ਇੱਕ ਪਰਸੈਂਟ ਯਾਨੀ ਕਿ ਇੱਕ ਲੱਖ ਰੁਪਇਆ ਵੇਚਣ ਵਾਲੇ ਤੋਂ, ਇੱਕ ਲੱਖ ਰੁਪਇਆ ਲੈਣ ਵਾਲੇ ਤੋਂ ਤਾਂ ਸਾਡਾ ਹੱਕ ਹੈ।
ਹੂੰ ਹੂੰ ਬਿਲਕੁਲ
ਜੇਕਰ ਅਸੀਂ ਓਹਲਾ ਰੱਖਦੇ ਹਾਂ ਤਾਂ ਸਾਡੇ ਵਾਸਤੇ ਮਾੜਾ। ਤਾਂ ਉਸ ਕਰਕੇ ਅਸੀਂ ਇਹ ਕਹਿੰਦੇ ਹਾਂ ਕਿ ਜਿਹੜਾ ਵੀ ਬੰਦਾ ਦੋ ਹਜ਼ਾਰ ਪੱਚੀ ਦੇ ਵਿੱਚ, ਆਉਣ ਵਾਲੇ ਦੋ ਹਜ਼ਾਰ ਪੱਚੀ ਦੇ ਵਿੱਚ ਇਸ ਦੇ ਵਿੱਚ ਕੋਈ ਪ੍ਰਾਪਰਟੀ ਲੈਣਾ ਚਾਹੁੰਦਾ ਜਾਂ ਵੇਚਣਾ ਚਾਹੁੰਦਾ ਤਾਂ ਇੱਕ ਵਾਰ ਸਾਡੇ ਤੋਂ ਕੰਸਲਟ ਜ਼ਰੂਰ ਕਰ ਲੇ।
ਬਾਈ
ਮਾ ਪਰਮਾਤਮਾ ਦੇ ਦਰਬਾਰ 'ਚ ਖੜੇ ਆ, ਝੂਠ ਨਹੀਂ ਬੋਲਦੇ। ਇੱਕ ਵਾਰ ਤੁਸੀਂ ਸਾਨੂੰ ਮਿਲੋਗੇ ਤਾਂ ਜਾਂ ਤਾਂ ਅਸੀਂ ਤੁਹਾਡੇ ਹੋ ਜਾਵਾਂਗੇ ਜਾਂ ਤੁਹਾਨੂੰ ਆਪਣਾ ਕਰ ਲਾਂਗੇ।
ਬਿਲਕੁਲ, ਇੱਕ ਪਰਸੈਂਟ ਵਾਲੇ ਪਾਂਧੀ ਪ੍ਰਾਪਰਟੀਆਂ। ਧੰਨਵਾਦ, ਧੰਨਵਾਦ। ਅਹੂਜਾ ਜੀ, ਜੈ ਸ਼੍ਰੀ ਖਾਟੂ ਰਾਮ।
जय श्री श्याम, बोल श्याम प्यारे की जय, बोले हारे के सहारे की, लाज बचाने वाले की जय, लख दातार की जय।
ਜੈ ਜੈ। ਅੱਜ ਦਾ ਪ੍ਰੋਗਰਾਮ ਕਿਵੇਂ ਰੱਖਿਆ ਗਿਆ, ਕੀ ਮਨ ਦੇ ਭਾਵ ਤੇ ਕਿੱਦਾਂ ਸੰਗਤਾਂ ਨੇ ਅੱਜ ਨਿਹਾਲ ਹੋਏ ਨੇ ਸਾਰੇ?
ਦੇਖੋ ਜੀ, ਇਦਾਂ ਕਿ ਸ਼੍ਰੀ ਖਾਟੂ ਸ਼ਾਮ ਜੀ ਪ੍ਰਚਾਰ ਸਮਿਤੀ ਜੋ ਹੈ, ਇਹ ਹਰ ਮਹੀਨੇ ਸ਼ੁਕਲ ਪਕਸ਼ ਦੀ ਏਕਮ ਨੂੰ, ਯਾਨੀ ਕਿ ਅਮਾਵਸਿਆ ਤੋਂ ਅਗਲੇ ਦਿਨ, ਹਰ ਮਹੀਨੇ ਇੱਥੇ ਹਾਥੀ ਵਾਲਾ ਮੰਦਿਰ 'ਚ ਕੀਰਤਨ ਕਰਵਾਉਂਦੀ ਹੈ। ਇਹ ਪਿਛਲੇ ਜਨਵਰੀ ਦੋ ਹਜ਼ਾਰ ਤੇਈ ਤੋਂ ਰੈਗੂਲਰ ਕੀਰਤਨ ਹੁੰਦੇ ਜਾ ਰਹੇ ਹੈ। ਇਹਦੇ 'ਚ ਸ਼ਾਮ ਪ੍ਰਭੂ ਜੀ ਦੀ ਕਿਰਪਾ, ਬਾਕੀ ਸਾਰੇ ਬਠਿੰਡਾ ਦੇ ਸ਼- ਸ਼ਾਮ ਪ੍ਰੇਮੀਆਂ ਦਾ ਪੂਰਾ ਸਹਿਯੋਗ ਹੈ, ਜਿਹੜੇ ਕਿ ਮਨ, ਤਨ ਤੇ ਧਨ ਨਾਲ ਸਾਡਾ ਸਹਿਯੋਗ ਦਿੰਦੇ ਨੇ। ਇੱਥੇ ਹਰ ਮਹੀਨੇ ਬਾਬੇ ਦੀ ਕਿਰਪਾ ਨਾਲ ਇੰਨੇ ਮੇਲੇ ਲੱਗਦੇ ਨੇ। ਇਹ ਸਾਰੀ ਦਇਆ ਸ਼ਾਮ ਪ੍ਰਭੂ ਜੀ ਦੀ ਹੈ ਔਰ ਸਾਰੇ ਭਗਤਾਂ ਦਾ ਸਾਥ।
ਸੰਗਤਾਂ ਕਹਿੰਦੀਆਂ ਜੇ ਅਸੀਂ ਉੱਥੇ ਨਹੀਂ ਜਾ ਸਕਦੇ ਮੇਨ ਤਾਂ ਇੱਥੇ ਆ ਕੇ ਐ ਲੱਗਦਾ ਵੀ ਉੱਥੇ ਪਹੁੰਚੇ ਹੋਏ ਆ,
ਬਿਲਕੁਲ ਜੀ, ਸਾਨੂੰ ਅੱਜ ਐਂ ਲੱਗਦਾ ਕਿ ਸ਼ਾਮ ਬਾਬਾ ਜੀ ਖਾਟੂ ਧਾਮ ਤੋਂ ਬਠਿੰਡਾ ਆ ਗਏ ਹੋਏ ਨੇ।
ਹਨਾ?
ਅੱਜ ਹਾਥੀ ਵਾਲਾ ਮੰਦਰ ਬਠਿੰਡਾ ਦਾ ਖਾਟੂ ਧਾਮ ਬਣਿਆ ਹੋਇਆ ਹੈ।
ਕੀ ਪਤਾ ਕੀ ਪਤਾ। ਸੋ ਮਨ ਦੇ ਭਾਵ ਹੋਰ ਕੀ ਕਹਿੰਦੇ ਨੇ ਵੀ ਅਸੀਂ ਚੱਲਦਾ ਰਵੇ ਇਹ ਜਦ ਤੱਕ ਦੁਨੀਆ ਹੈਗੀ ਆ?
ਮੈਂ ਕਿਹਾ ਮੈਂ ਕਿਹਾ ਦੇਖੋ, ਅਸੀਂ ਤਨ ਮਨ ਧਨ ਅਸੀਂ ਸੇਵਾ ਕਰਦੇ ਹਾਂ। ਸਾਡੀ ਬੜੀ ਸ਼ਰਧਾ ਕਿ ਬਾਕੀ ਬਾਬੇ ਦੀ ਬਾਬੇ ਦੀ ਮਰਜ਼ੀ ਹੈ, ਜਿੰਨੀ ਸੇਵਾ ਅਸੀਂ ਪਿੱਛੇ ਨਹੀਂ ਹਟਦੇ, ਸੇਵਾ ਕਰਾਂਗੇ ਬਾਬੇ ਦੀ।
ਕੀ ਬਾਤ, ਧੰਨਵਾਦ। ਸੋ ਗੱਲਬਾਤ ਕਰਦੇ ਹਾਂ ਜੀ Punjab ਮੀਡੀਅਮ ਇੰਡਸਟਰੀਅਲ ਬੋਰਡ ਦੇ ਚੇਅਰਮੈਨ ਨੀਲ ਗਰਗ ਜੀ ਨਾਲ। ਨੀਲ ਗਰਗ ਜੀ, ਅੱਜ ਸ਼ਾਮ ਸੰਕੀਰਤਨ ਚ ਆਏ ਹੋ, ਮਨ ਦੇ ਭਾਵ ਸਾਂਝੇ ਕਰੋ।
ਦੇਖੋ, ਬਾਬਾ ਜੀ ਦੇ ਦਰਬਾਰ ਆਏ ਆ ਤੇ ਬੜਾ ਸਕੂਨ ਮਿਲਿਆ ਹੈਗਾ। ਜਦੋਂ ਇੱਥੇ ਵੱਡੀ ਗਿਣਤੀ ਦੇ ਵਿੱਚ ਭਗਤ ਆਏ ਹੋਏ ਨੇ, ਉਹਨਾਂ ਨੂੰ ਖੁਸ਼ੀ ਦੇ ਵਿੱਚ, ਲੋਰ ਦੇ ਵਿੱਚ ਝੂਮਦੇ ਹੋਏ ਦੇਖਦੇ ਆ ਤਾਂ ਨੈਚੁਰਲੀ ਦਿਲ ਨੂੰ ਬੜਾ ਸਕੂਨ ਮਿਲਦਾ ਹੈਗਾ। ਔਰ ਬਠਿੰਡਾ ਬੜਾ ਭਾਗਾਂ ਵਾਲਾ ਹੈਗਾ। ਬਹੁਤ ਸਾਰੀਆਂ ਇੱਥੇ ਸੰਸਥਾਵਾਂ ਹੈਗੀਆਂ, ਬਹੁਤ ਸਾਰੇ ਇਦਾਂ ਦੇ ਬਾਬਾ ਜੀ ਦੇ ਭਗਤ ਹੈਗੇ ਆ ਕਿ ਲਗਾਤਾਰ ਇਦਾਂ ਦੇ ਕੀਰਤਨ ਦਾ ਆਯੋਜਨ ਉਹ ਕਰਦੇ ਰਹਿੰਦੇ ਹੈਗੇ ਆ। ਸੋ ਮੈਂ ਆਪਣੇ ਆਪ ਨੂੰ ਬੜਾ ਖੁਸ਼ਨਸੀਬ ਸਮਝਦਾ ਕਿ ਮੈਨੂੰ ਵੀ ਵਾਰਜ਼ ਅਹੂਜਾ ਨੇ ਇੱਥੇ ਬੁਲਾਇਆ ਤੇ ਵਾਹਿਗੁਰੂ ਦਾ ਆਸ਼ੀਰਵਾਦ, ਪ੍ਰਮਾਤਮਾ ਦਾ ਆਸ਼ੀਰਵਾਦ, ਬਾਬਾ ਜੀ ਦਾ ਆਸ਼ੀਰਵਾਦ ਮਿਲਿਆ।